ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸ਼ਾਮ ਦਾ ਟਾਈਮ ਆ ਸਾਢੇ ਕੁ ਪੰਜ ਦਾ। ਆਪਾਂ ਪਸ਼ੂ ਨਵਾਉਂਦੇ ਸੀਗੇ। ਗਰਮੀ ਬਹੁਤ ਜ਼ਿਆਦਾ ਆ, ਪਸ਼ੂਆਂ ਨੂੰ ਦੋ ਟਾਈਮ ਨਵਾਈਦਾ ਆ। ਪਸ਼ੂ ਆਪਾਂ ਦੋ ਟਾਈਮ ਨਵਾਈਦੇ ਆ, ਸਵੇਰ ਨੂੰ ਤੇ ਸ਼ਾਮ ਨੂੰ। ਠੰਡੇ ਠੰਡੇ ਸਵੇਰ ਨੂੰ ਅੱਠ ਵਜੇ ਨਵਾ ਦਈਦੇ ਆ, ਸ਼ਾਮ ਨੂੰ ਪੰਜ ਸਾਢੇ ਪੰਜ ਵਜੇ ਨਵਾ ਦਈਦੇ ਆ, ਜੋ ਠੰਡਾ ਹੁੰਦਾ। ਗਰਮੀ ਦੇ ਵਿੱਚ ਪਸ਼ੂ ਆਪਾਂ ਨਹੀਂ ਨਵਾਉਂਦੇ। ਜੇ ਆਪਾਂ ਗਰਮੀ 'ਚ ਨਵਾਉਂਦੇ, ਦੁਪਹਿਰ ਨੂੰ ਨਵਾਉਂਦੇ ਆ, ਤਾਂ ਪਸ਼ੂ ਬਿਮਾਰ ਹੋਣ ਦਾ ਖਤਰਾ ਆ। ਠੰਡੇ ਠੰਡੇ ਪਸ਼ੂ ਨਵਾਉਣੇ ਚਾਹੀਦੇ ਆ ਆਪਾਂ ਨੂੰ। ਤੇ ਆਪਾਂ ਪੂਰੀ ਪਸ਼ੂਆਂ ਦੀ ਕੇਅਰ ਕਰਦੇ ਆ। ਇਹ ਪਸ਼ੂਆਂ ਦਾ ਕਰਕੇ ਅਸੀਂ ਸੋਲਰ ਵੀ ਲਵਾਇਆ ਆ, ਦਿਨ ਰਾਤ ਪੱਖੇ ਚੱਲਦੇ ਰਹਿੰਦੇ ਆ। ਗਰਮੀ ਦੇ ਵਿੱਚ ਸਾਡਾ ਪਸ਼ੂ ਵੀ ਕੋਈ ਬਿਮਾਰ ਨਹੀਂ ਹੋਇਆ, ਨਾ ਪਸ਼ੂਆਂ ਨੇ ਦੁੱਧ ਸੁਕਾਇਆ, ਦੁੱਧ ਵੀ ਪੂਰਾ ਆ। ਤੇ ਮੱਛਰ ਹੋ ਜਾਂਦਾ ਆ, ਕੁਤੜੀ ਹੋ ਜਾਂਦੀ ਆ, ਤਾਂ ਆਪਾਂ ਸ਼ਾਮ ਨੂੰ ਨਵਾ ਦਈਦਾ ਆ। ਮੱਛਰਦਾਨੀ ਨਹੀਂ ਆਪਾਂ ਲਾਈ, ਉੱਦਾਂ ਧੂਣੀ ਕਰ ਦਈਦੀ ਆ। ਇੱਥੇ ਮੈਂ ਗੁਰਿੰਦਰ ਨੂੰ ਆਪਣੇ ਨਾਲ ਲਾਇਆ ਸੀ ਪਸ਼ੂ ਨਵਾਉਣ। ਉਹ ਵੀ ਵਿਚਾਰਾ ਕਾਲਜ ਤੋਂ ਆਇਆ ਸੀ ਪੰਜ ਵਜੇ, ਸਾਢੇ ਪੰਜ ਵਜੇ ਪਸ਼ੂ ਨਵਾਉਣ ਲੱਗੇ ਸੀ, ਉਹਨੂੰ ਮੈਂ ਨਾਲ ਲਾ ਲਿਆ। ਮਨਾ ਨਹੀਂ ਕੀਤਾ ਉਹਨੇ, ਆਖੇ ਲੱਗ ਗਿਆ ਮੇਰੇ ਝੱਟ ਹੀ। ਸਵੇਰ ਨੂੰ ਪੌਣੇ ਅੱਠ ਵਜੇ ਚੱਲ ਜਾਂਦਾ, ਪੰਜ ਵਜੇ ਘਰ ਆਉਂਦਾ ਆ। ਉਹਦੀ ਵੀ ਅਸੀਂ ਪੱਕੀ ਡਿਊਟੀ ਲਾਈ ਆ ਵੀ ਆਹ ਕੰਮ ਤੇਰਾ ਆ, ਇਹ ਤੂੰ ਕਰਨਾ। ਉਹ ਆਪਣਾ ਕੰਮ ਆਪੇ ਹੀ ਕਰਦਾ ਆ। ਛੁੱਟੀ ਵਾਲੇ ਦਿਨ ਆਪਣੇ ਪਾਪਾ ਨਾਲ ਵਰਕਸ਼ਾਪ 'ਚ ਵੀ ਕੰਮ ਕਰਾਉਂਦਾ ਆ, ਉਹਨਾਂ ਵੀ ਹੱਥ ਵਟਾਉਂਦਾ ਉਹਨਾਂ ਨਾਲ ਵੀ। ਇਦੋਂ ਬੱਚੇ ਕਹਿਣੇ ਵਿੱਚ ਆ, ਜਿੱਦਾਂ ਅਸੀਂ ਕਹਿੰਦੇ ਆ ਉੱਦਾਂ ਹੀ ਕਰਦੇ ਆ। ਇਹ ਆਪਣੇ ਕਿਸੇ ਯਾਰ ਦੋਸਤ ਦੇ ਨਾਲ ਬਾਹਰ ਘੁੰਮਣ ਵੀ ਨਹੀਂ ਜਾਂਦਾ ਹੈਗਾ, ਘਰ ਹੀ ਰਹਿੰਦਾ ਆ। ਸਕੂਲ ਵੀ ਜਾਂਦਾ ਸੀ, ਇਹਨੇ plus one plus two school ਦੇ ਵਿੱਚ ਕੀਤੀ ਆ, ਤੇ ਉਦੋਂ ਵੀ ਇਹ ਸਾਈਕਲ ਤੇ ਜਾਂਦਾ ਸੀਗਾ ਤੇ ਇਹਨੇ ਸਿੱਧਾ ਸਕੂਲ, ਸਕੂਲੋਂ ਸਿੱਧਾ ਘਰ। ਕਦੀ ਕਿਸੇ ਯਾਰ ਦੋਸਤ ਕੋਲ ਖੜ੍ਹਾ ਨਹੀਂ ਹੋਇਆ ਇਹ, ਨਾ ਕਦੀ ਕਿਸੇ ਯਾਰ ਦੋਸਤ ਨਾਲ ਘੁੰਮਣ ਗਿਆ ਆ। ਇੱਦੋਂ ਸਾਡੇ ਬੱਚੇ ਬਹੁਤ ਕਹਿਣ ਕਹਿਣੇ ਵਿੱਚ ਆ, ਜਿੱਦਾਂ ਅਸੀਂ ਕਹਿੰਦੇ ਉੱਦਾਂ ਹੀ ਮੰਨਦੇ ਆ, ਉੱਦਾਂ ਹੀ ਕਰਦੇ ਆ।
ਹੁਣ ਮੈਂ ਇੱਥੇ ਫਰਸ਼ ਧੋਣ ਲੱਗ ਪਈ ਸੀਗੀ, ਪਸ਼ੂ ਨਵਾਏ ਗਏ ਆਪਣੇ ਤੇ ਹੁਣ ਥੱਲੜਲੀ ਫਰਸ਼ ਆ ਇਹ ਸਾਫ਼ ਕਰਦੀ ਸੀਗੀ। ਪਸ਼ੂ ਆਪਣੇ ਨਵਾਏ ਗਏ ਤੇ ਫੀਡ ਸੀ ਪਸ਼ੂਆਂ ਦੀ ਪਈ ਪਾਉਣ ਵਾਲੀ ਡਰੰਮ ਦੇ ਵਿੱਚ। ਮਹੀਨੇ ਦਾ ਆਪਾਂ ਮਹੀਨੇ ਦੀ ਆਪਾਂ ਇਕੱਠੀ ਫੀਡ ਚੱਕ ਲਿਆਉਂਦੇ ਹੁੰਦੇ ਆ ਤੇ ਉਹ ਅੱਗੇ ਬਾਕੀ ਬੋਰੇ ਪਾ ਦਿੱਤੇ ਸੀਗੇ ਡਰੰਮ ਤੇ, ਤਿੰਨ ਡਰੰਮ ਭਰ ਗਏ ਸੀਗੇ ਤੇ ਆ ਤਿੰਨ ਬੋਰੇ ਰਹਿ ਗਏ ਸੀਗੇ ਤੇ ਹੁਣ ਉਹ ਦੋ, ਦੋ ਡਰੰਮ ਖਾਲੀ ਹੋਏ ਸੀ ਤੇ ਮੈਂ ਕਿਹਾ ਚੱਲ ਉਹਦੇ ਵਿੱਚ ਪਾ ਦਿੰਦੇ, ਇਹ ਬੋਰੇ ਪਏ ਆ ਇੱਥੇ ਉੱਦਾਂ ਹੀ। ਤੇ ਇਹ ਅਸੀਂ ਡਰੰਮ ਦੇ ਵਿੱਚ ਫੀਡ ਪਾਉਣ ਲੱਗ ਪਏ ਸੀ। ਆਪਾਂ ਮਹੀਨੇ ਦੀ ਇਕੱਠੀ ਫੀਡ ਲੈ ਆਈਦੀ ਆ, ਫਿਰ ਮਹੀਨਾ ਸੌਖਾ ਲੰਘ ਜਾਂਦਾ ਆ। ਡੈਰੀ ਚੋਂ ਹਿਸਾਬ ਕਰਵਾ ਕੇ ਤੇ ਫਿਰ ਆਪਾਂ ਫੀਡ ਚੱਕ ਲਿਆਈਦੀ ਆ, ਫੋਨ ਕਰ ਕਰ ਦਈਦਾ ਉਹਨਾਂ ਨੂੰ ਤੇ ਉਹ ਘਰ ਛੱਡ ਜਾਂਦੇ ਆ।
ਗਰਮੀ ਵੀ ਬਹੁਤ ਜ਼ਿਆਦਾ ਸੀਗੀ, ਮੀਂਹ ਵੀ ਨਹੀਂ ਪੈਂਦਾ ਹੈਗਾ। ਜਿੱਦਣ ਦਾ ਸਾਉਣ ਦਾ ਮਹੀਨਾ ਚੜ੍ਹਿਆ, ਮੀਂਹ ਇੱਕ ਵਾਰੀ ਨਹੀਂ ਪਿਆ। ਬੱਦਲ ਹੋ ਜਾਂਦਾ ਰੋਜ਼ ਹੀ, ਮੀਂਹ ਨਹੀਂ ਆਉਂਦਾ, ਆਸੇ-ਪਾਸੇ ਮੀਂਹ ਪੈ ਜਾਂਦਾ ਆ। ਇੱਥੇ ਬੋਰਾ ਗੁਰਿੰਦਰ ਦੇ ਹੱਥੋਂ ਤਿਲਕ ਗਿਆ ਸੀ, ਫਿਸਲ ਗਿਆ ਸੀ, ਥੱਲੇ ਡਿੱਗ ਪਿਆ ਸੀਗਾ, ਥੱਲਿਓਂ ਗਿੱਲਾ ਹੋਇਆ ਸੀ ਇਹ ਬੋਰਾ। ਖਾਦ ਪਈ ਸੀ, ਫਿਰ ਉਹਦਾ ਕਰਕੇ ਗਿੱਲਾ ਹੋ ਗਿਆ ਹੋਣਾ ਆ। ਆਪਾਂ ਅੱਜ ਦਾ ਵਲੌਗ the and we ਇੱਥੇ ਕਰਦੇ ਆ। ਮਿਲਦੇ ਕਿਸੇ ਹੋਰ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਜੇ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ।